ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਾਰਿਆਂ ਤੇ ਹੀ ਕਿਰਪਾ ਕਰਨ, ਸਭ ਦੀਆਂ ਮਨੋਭਾਵਨਾਵਾਂ ਪੂਰੀਆਂ ਕਰਨ ਵਾਹਿਗੁਰੂ ਜੀ। ਸਭ ਦੇ ਅਧੂਰੀਆਂ ਆਸਾਂ ਪੂਰੀਆਂ ਕਰਨ, ਘਰ ਵਿੱਚ ਦੁੱਖ ਦਰਦ ਵਾਹਿਗੁਰੂ ਦੂਰ ਕਰੇ, ਸਰੀਰਾਂ ਨੂੰ ਤੰਦਰੁਸਤੀਆਂ ਬਖਸ਼ੇ, ਕੰਮਾਂ ਕਾਰਾਂ ਵਿੱਚ ਵਾਹਿਗੁਰੂ ਜੀ ਵਾਧਾ ਕਰੇ। ਇਹੀ ਅਰਦਾਸ ਹੈ ਵਾਹਿਗੁਰੂ ਜੀ ਦੇ ਚਰਨਾਂ ਵਿੱਚ ਤੇ ਵਾਹਿਗੁਰੂ ਜੀ ਸਾਰਿਆਂ ਨੂੰ ਤੰਦਰੁਸਤੀ ਬਖਸ਼ਿਸ਼ ਕਰੇ ਵਾਹਿਗੁਰੂ ਜੀ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਦੇ ਪਿਤਾ ਧੰਨ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਤੇ ਉਹਨਾਂ ਦੇ ਮਾਤਾ ਧੰਨ ਗੁਜਰੀ ਮਾਤਾ ਜੀ ਤੇ ਉਹਨਾਂ ਦੇ ਮਾਤਾ ਜੀ ਸੁਰਜੀਤ ਕੌਰ ਤੇ ਉਹਨਾਂ ਦੇ ਚਾਰ ਪੁੱਤਰ ਅਜੀਤ ਸਿੰਘ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ, ਜਿਨ੍ਹਾਂ ਨੇ ਪੋਹ ਦੇ ਮਹੀਨੇ ਜੰਗ ਵਿੱਚ ਆਪਣੀਆਂ ਸ਼ਹੀਦੀਆਂ ਪਾ ਦਿੱਤੀਆਂ ਛੋਟੀ ਉਮਰ ਵਿੱਚ ਹੀ। ਤੇ ਵਾਹਿਗੁਰੂ ਜੀ ਦਾ ਐਡਾ ਵੱਡਾ ਜਿਗਰਾ, ਵਾਹਿਗੁਰੂ ਜੀ ਦਾ ਐਡਾ ਵੱਡਾ ਜਿਗਰਾ ਆਪਣੇ ਅੱਖੀਂ ਵੇਖਿਆ ਉਹਨਾਂ ਨੇ। ਧੰਨ ਸਾਡਾ ਬਾਜਾਂ ਵਾਲਾ ਗੁਰੂ, ਧੰਨ ਸਾਡਾ ਕਲਗੀਆਂ ਵਾਲਾ ਗੁਰੂ ਵਾਹਿਗੁਰੂ। ਵਾਹਿਗੁਰੂ ਬਹੁਤ ਵਾਹਿਗੁਰੂ ਜੀ ਨੇ ਬਹੁਤ ਜੰਗ ਵਿੱਚ ਬਹੁਤ ਇੱਦਾਂ ਵਾਹਿਗੁਰੂ ਜੀ ਨੇ ਦਰਦ ਸਹੇ ਨੇ। ਮਾਛੀਵਾੜੇ ਦੇ ਜੰਗਲਾਂ ਵਿੱਚ ਬਹੁਤ ਕਠਿਨਾਈਆਂ ਦਾ ਸਾਹਮਣਾ ਕਰਨਾ ਪਿਆ ਵਾਹਿਗੁਰੂ ਜੀ ਨੂੰ। ਦੁਸ਼ਮਣ ਸੀ ਜਿਹੜੇ, ਉਹ ਹਾਰ ਗਏ, ਉਹ ਕਿ ਕਦੇ ਵੀ ਉਹ ਵਾਹਿਗੁਰੂ ਜੀ ਦੇ ਅੱਗੇ ਸਾਹਮਣੇ ਨਹੀਂ ਆਏ, ਪਿੱਠ ਪਿੱਛੇ ਹੀ ਵਾਰ ਕਰਦੇ ਰਹੇ। ਦੁਸ਼ਮਣਾਂ ਦਾ ਹੌਸਲਾ ਨਹੀਂ ਹੈਗਾ ਕਿ ਉਹ ਵਾਹਿਗੁਰੂ ਜੀ ਦੇ ਸਾਹਮਣੇ ਆਉਣ, ਪਿੱਠ ਪਿੱਛੇ ਹੀ ਵਾਰ ਕਰਦੇ ਰਹੇ। ਸਾਡੇ ਇੰਨੇ ਮਹਾਨ ਵਾਹਿਗੁਰੂ ਜੀ ਨੇ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਸਾਨੂੰ ਸਿੱਖੀ ਬਖਸ਼ੀ ਆਪਣਾ ਸਾਰਾ ਪਰਿਵਾਰ ਵਾਰ ਕੇ। ਵਾਹਿਗੁਰੂ ਜੀ ਪਰਮਾਤਮਾ ਇਸੇ ਤਰ੍ਹਾਂ ਹੀ ਸਾਨੂੰ ਵਾਹਿਗੁਰੂ ਜੀ ਦੇ ਚਰਨਾਂ ਦਾ ਪਿਆਰ ਬਖਸ਼ੇ। ਵਾਹਿਗੁਰੂ ਜੀ ਇਸੇ ਤਰ੍ਹਾਂ ਸਾਨੂੰ ਚਰਨਾਂ ਦੇ ਨਾਲ ਜੋੜੀ ਰੱਖੇ। ਵਾਹਿਗੁਰੂ ਸਾਡੇ ਵਿੱਚ ਮੋਹ ਮਾਇਆ ਹੰਕਾਰ ਦੂਰ ਕਰੇ। ਇਹੀ ਅਰਦਾਸ ਕਰਿਆ ਕਰੋ ਸਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ।